ਅੱਜ ਇੱਕ ਕਹਾਣੀ ਤੁਹਾਡੇ ਨਾਲ ਮੈਂ ਸਾਂਝੀ ਕਰਨ ਲੱਗਿਆ। ਜਿਵੇਂ ਹੁਣ ਸਾਡੀਆਂ ਜੂਨ ਦੇ ਮਹੀਨੇ ਦੀਆਂ ਛੁੱਟੀਆਂ ਚੱਲਦੀਆਂ ਨੇ ਕਚਹਿਰੀ ਤੋਂ, ਹਾਈ ਕੋਰਟ ਤੋਂ, ਤਾਂ ਸ਼ੌਕੀਆ ਕਈ ਵਾਰੀ ਕੋਈ ਨਾ ਕੋਈ ਕਿਤਾਬਾਂ ਪੜ੍ਹ ਲਈਦੀਆਂ ਨੇ ਜਾਂ ਕੋਈ ਮੂਵੀ ਦੇਖ ਲਈਦੀ, ਜਿਹੜੀਆਂ ਡਾਕੂਮੈਂਟਰੀ ਮੂਵੀਜ਼ ਬਣਦੀਆਂ ਨੇ ਜਾਂ ਰੀਅਲ ਲਾਈਫ ਦੇ ਉੱਤੇ ਕਿਸੇ ਦੇ ਉੱਤੇ ਕੋਈ ਫਿਲਮ ਬਣੀ ਹੋਵੇ, ਤਾਂ ਉਹ ਮੈਂ ਮਤਲਬ ਮੈਨੂੰ ਸ਼ੌਕ ਹੈ ਇੱਦਾਂ ਦੀਆਂ ਚੀਜ਼ਾਂ ਦੇਖਣ ਦਾ। ਤਾਂ 4-5 ਦਿਨ ਪਹਿਲਾਂ ਇੱਕ ਮੈਂ ਕਹਾਣੀ ਪੜ੍ਹੀ ਕਿਸੇ ਕਿਤਾਬ ਦੇ ਵਿੱਚੋਂ, ਜਿਹੜੀ ਕਹਾਣੀ 4-5 ਦਿਨ ਦੀ ਮੇਰੇ ਦਿਮਾਗ ਦੇ ਵਿੱਚ ਘੁੰਮਦੀ ਜਾ ਰਹੀ ਸੀ। ਪਹਿਲਾਂ ਮੈਂ ਸੋਚਿਆ ਕਿ ਇੱਥੇ ਵੀਡੀਓ ਬਣਾਵਾਂ ਜਾਂ ਨਾ ਬਣਾਵਾਂ, ਫੇਰ ਸੋਚਿਆ ਕਿ ਨਹੀਂ, ਵੀਡੀਓ ਬਣਾ ਲੈਣੀ ਚਾਹੀਦੀ। ਅੱਜ ਮੇਰੇ ਦਿਮਾਗ 'ਚ ਇਹੀ ਆਇਆ ਕਿ ਵੀਡੀਓ ਬਣਾ ਲੈਣੀ ਚਾਹੀਦੀ ਹੈ, ਕਿਉਂਕਿ ਹਰ ਕਹਾਣੀ ਦੇ ਪਿੱਛੇ ਕੋਈ ਨਾ ਕੋਈ ਮੈਸੇਜ ਜ਼ਰੂਰ ਲੁਕਿਆ ਹੁੰਦਾ। ਇਹ ਕਹਾਣੀ ਹੈ ਜੀ ਜਾਪਾਨ ਦੇ ਟੋਕੀਓ ਸ਼ਹਿਰ ਦੀ, ਟੋਕੀਓ ਦੇ ਵਿੱਚ 1989 ਦੀ, 1989 ਦੀ ਇਹ ਕਹਾਣੀ ਹੈ, 25 ਨਵੰਬਰ 1989, 1989। ਟੋਕੀਓ ਸ਼ਹਿਰ ਦੇ ਵਿੱਚ ਇੱਕ ਕੁੜੀ ਰਹਿੰਦੀ ਸੀ, 17 ਸਾਲਾਂ ਦੀ ਕੁੜੀ ਜੁਨਕੋ ਫਰੂਤਾ। ਸਕੂਲ ਦੇ ਵਿੱਚ ਪੜ੍ਹਦੀ ਸੀ, 10ਵੀਂ ਦੇ ਵਿੱਚ। ਬਹੁਤ ਹੀ ਆਊਟਸਟੈਂਡਿੰਗ ਪਰਫਾਰਮੈਂਸ ਉਹਦੀ ਹਰ ਪਾਸੇ, ਕਾਫੀ ਜ਼ਿਆਦਾ ਐਕਟਿਵ ਸੀਗੀ ਪੜ੍ਹਨ ਦੇ ਵਿੱਚ ਵੀ, ਖੇਡਣ ਦੇ ਵਿੱਚ ਵੀ। ਤਾਂ ਉਹਨੂੰ ਜਿਹੜਾ ਇੱਦਾਂ ਦਾ ਬੱਚਾ ਹੁੰਦਾ, ਮੋਸਟਲੀ ਆਪਾਂ ਵੀ ਦੇਖਦੇ ਹਾਂ, ਜਿਹੜਾ ਹਰ ਚੀਜ਼ ਦੇ ਵਿੱਚ ਐਕਟਿਵ ਹੋਵੇ ਤੇ ਉਹ ਜ਼ਿਆਦਾ ਨਿਗਾਹ 'ਚ ਚੜ੍ਹਦਾ ਹਰ ਕਿਸੇ ਦੇ ਨਾ। ਤਾਂ ਜੁਨਕੋ ਫਰੂਤਾ ਵੀ ਸਾਰੇ ਸਕੂਲ ਦੀ ਨਿਗਾਹ ਦੇ ਵਿੱਚ ਸੀਗੀ। ਤਾਂ ਉਸੇ ਦੀ ਕਲਾਸ ਦੇ ਵਿੱਚ ਕੋਈ ਮੁੰਡੇ ਸੀਗੇ ਕੁਛ, ਮਿਆਨੋ ਇੱਕ ਉਹਨਾਂ ਦਾ ਗੈਂਗ ਲੀਡਰ ਸੀਗਾ। ਮਿਆਨੋ ਟੋਕੀਓ ਦੇ ਬਹੁਤ ਫੇਮਸ ਜਿਹੜਾ ਕੋਈ ਗੈਂਗ ਸੀ, ਗੈਂਗ ਦੇ ਨਾਲ ਉਹਦੇ ਕਨੈਕਸ਼ਨ ਸੀਗੇ। ਕਾਫੀ ਕਰੂਅਲ ਸੀਗੇ ਬੰਦੇ ਉਹ, ਮਾਰ ਕੁਟਾਈ ਉਹਨਾਂ ਦੇ ਲਈ, ਕਤਲ ਵਗੈਰਾ ਕਰਨੇ, ਅਗਵਾ ਕਰਨਾ ਆਮ ਚੀਜ਼ਾਂ ਸੀ। ਮਿਆਨੋ ਦੀ ਨਿਗਾਹ ਉਸ ਕੁੜੀ ਤੇ, ਜੁਨਕੋ ਫਰੂਤਾ ਤੇ ਪੈਂਦੀ ਆ। ਜੁਨਕੋ ਨੂੰ ਪ੍ਰਪੋਜ਼ ਕਰਦਾ ਮਿਆਨੋ, ਦੋ ਤਿੰਨ ਵਾਰੀ ਉਹਨੂੰ ਪ੍ਰਪੋਜ਼ਲ ਦਿੰਦਾ ਤੇ ਉਹ ਮਨਾ ਕਰ ਦਿੰਦੀ ਆ ਫਰੈਂਡਸ਼ਿਪ ਦੇ ਲਈ ਕਿ ਬਈ ਨਹੀਂ, ਮੈਂ ਤੇਰੇ 'ਚ ਇੰਟਰਸਟਿਡ ਨਹੀਂ ਆ। ਸਾਰਾ ਸਕੂਲ ਉਹ ਤੋਂ ਡਰਦਾ ਸੀ, ਜੁਨਕੋ ਫਰੂਤਾ ਵੀ ਡਰਦੀ ਸੀ। ਉਹਨੂੰ ਪਤਾ ਸੀਗਾ ਵੀ ਇਹਦਾ ਇੱਕ ਜਕੂਜ਼ਾ ਨਾਮ ਦੇ ਗੈਂਗ ਦੇ ਨਾਲ ਇਹਦੇ ਲਿੰਕ ਹੈਗੇ ਨੇ, ਤਾਂ ਉਹ ਤੋਂ ਆਪਾਂ ਥੋੜ੍ਹਾ ਜਿਹਾ ਸਾਈਡ ਤੇ ਹੀ ਰਹੀਏ। ਕੁੜੀ ਨੇ ਪਾਸਾ ਵੱਟਿਆ, ਨਹੀਂ ਉਹਦੇ ਵੱਲ ਧਿਆਨ ਦਿੱਤਾ। ਜੁਨਕੋ ਫਰੂਤਾ ਸਕੂਲ ਤੋਂ ਬਾਅਦ ਇੱਕ ਪਾਰਟ ਟਾਈਮ ਜੌਬ ਵੀ ਕਰਦੀ ਸੀ, ਕਿਸੇ ਆਪਣੇ ਘਰ ਦੇ ਨੇੜੇ ਕਿਸੇ ਦੁਕਾਨ ਤੇ ਉਹ ਜੌਬ ਕਰਦੀ ਸੀਗੀ। ਸਕੂਲ ਟਾਈਮ ਤੋਂ ਬਾਅਦ 'ਚ ਉਹ ਦੁਕਾਨ ਤੇ ਜਾ ਕੇ ਉਹਨੇ ਜੌਬ ਕਰਨੀ, ਤਾਂ ਰਾਤ ਨੂੰ 8, 8:30 ਦੇ ਕਰੀਬ ਕਰੀਬ ਉਹ ਫ੍ਰੀ ਹੁੰਦੀ ਸੀ। 25 ਨਵੰਬਰ 1989 ਨੂੰ ਜਦੋਂ ਜੁਨਕੋ ਫਰੂਤਾ ਉਸ ਦੁਕਾਨ ਤੋਂ ਕੰਮ ਤੋਂ ਫ੍ਰੀ ਹੋ ਕੇ ਜਦੋਂ ਦੁਕਾਨ ਤੋਂ ਨਿਕਲਦੀ ਆਪਦੇ ਘਰ ਜਾਣ ਵਾਸਤੇ, ਸਾਈਕਲ ਤੇ ਜਾਂਦੀ ਹੁੰਦੀ ਸੀ, ਤਾਂ ਉਸੇ ਰਸਤੇ ਤੇ ਮਿਆਨੋ ਵੀ ਆਪਣੇ ਪੰਜ ਸੱਤ ਦੋਸਤਾਂ ਦੇ ਨਾਲ ਤੁਰਿਆ ਫਿਰਦਾ ਸੀ। ਉਹਨਾਂ ਦੀ ਨਿਗਾਹ ਪੈਂਦੀ ਹੈ ਕਿ ਜੁਨਕੋ ਫਰੂਤਾ, ਮਿਆਨੋ ਦੇ ਦਿਮਾਗ 'ਚ ਆ ਜਾਂਦੇ ਆ ਕਿ ਹੁਣ ਇਹ ਸਹੀ ਮੌਕਾ ਕਿ ਮੈਂ ਜੁਨਕੋ ਫਰੂਤਾ ਤੋਂ ਆਪਣਾ ਬਦਲਾ ਲੈ ਸਕਦਾ, ਕਿ ਮੇਰਾ ਪ੍ਰਪੋਜ਼ਲ ਇਹਨੇ ਮਨਾ ਕੀਤਾ ਤੇ ਮੈਂ ਇਹ ਤੋਂ ਬਦਲਾ ਲਊਂਗਾ ਹੁਣ। ਤਾਂ ਜਿਵੇਂ ਇੱਕ ਆਪਾਂ ਪੁਰਾਣੀਆਂ ਫਿਲਮਾਂ 'ਚ ਦੇਖਦੇ ਹੁੰਦੇ ਸੀਗੇ, ਇੱਕ ਜਿਹੜਾ ਹੀਰੋ ਹੁੰਦਾ ਸੀ, ਆਪਣੇ ਕਿਸੇ ਦੋਸਤ ਨੂੰ ਭੇਜ ਦਿੰਦੇ ਸੀਗੇ ਕਿ ਕੁੜੀ ਨੂੰ ਛੇੜ, ਮੈਂ ਉਹ ਕੁੜੀ ਨੂੰ ਬਚਾਊਂਗਾ ਤੇ ਮੇਰੇ ਲਈ ਉਹ ਕੁੜੀ ਦੇ ਮਨ ਦੇ ਵਿੱਚ ਇੱਕ ਵਧੀਆ ਇਮੇਜ ਬਣੂਗੀ। ਤਾਂ ਜਿਹੜਾ ਮਿਆਨੋ ਸੀ, ਮਿਆਨੋ ਨੇ ਵੀ ਐਵੇਂ ਹੀ ਕੀਤਾ ਸੀ, ਆਪਣੇ ਕਿਸੇ ਦੋਸਤ ਨੂੰ ਕਿਹਾ ਕਿ ਤੂੰ ਜਾ ਕੇ ਕੁੜੀ ਨੂੰ ਛੇੜ, ਤੰਗ ਪਰੇਸ਼ਾਨ ਕਰ ਤੇ ਮੈਂ ਉਹਨੂੰ ਬਚਾਊਂਗਾ।
ਸੇਮ ਇਦਾਂ ਹੀ ਹੁੰਦਾ, ਮਿਆਨੋ ਜਾ ਕੇ ਜੁਨਕੋ ਫਰੂਤਾ ਨੂੰ ਬਚਾਉਂਦਾ ਤੇ ਉਹਨੂੰ ਕਹਿੰਦਾ ਕਿ ਚੱਲ ਮੈਂ ਤੈਨੂੰ ਘਰੇ ਛੱਡ ਦਿੰਦਾ, ਰਾਤ ਕਾਫੀ ਹੋ ਗਈ ਹੈ ਤੇ ਰਸਤੇ 'ਚ ਤੂੰ ਇਕੱਲੀ ਕਿੱਥੇ ਜਾਏਂਗੀ। ਜੁਨਕੋ ਫਰੂਤਾ ਨੂੰ ਇਹ ਹੁੰਦਾ ਕਿ ਚਲੋ ਮੈਨੂੰ ਬਚਾਇਆ ਵੀ ਹੈ ਤੇ ਮੈਂ ਇਹਨੂੰ ਜਾਣਦੀ ਵੀ ਹਾਂ, ਮੇਰਾ ਕਲਾਸ ਦੇ ਵਿੱਚ ਪੜ੍ਹਦਾ ਇਹ, ਤਾਂ ਥੋੜ੍ਹਾ ਜਿਹਾ ਉਹਨੇ ਸੇਫ ਫੀਲ ਕੀਤਾ, ਉਹਦੇ ਨਾਲ ਚੱਲ ਪੈਂਦੀ। ਆਪਣੇ ਘਰ ਦੇ ਨੇੜੇ ਪਹੁੰਚਣ ਵਾਲੀ ਸੀ ਤੇ ਮਿਆਨੋ ਇੱਕ ਉਹਨੂੰ ਬਹਾਨਾ ਲਾਉਂਦਾ ਕਿ ਆ ਸਾਹਮਣੇ ਇੱਕ ਘਰ ਹੈ, ਉਹਨਾਂ ਦਾ ਇੱਕ ਕਲਾਸਮੇਟ ਹੁੰਦਾ ਮੁੰਡਾ, ਕਲਾਸਮੇਟ ਦੇ ਘਰ ਹੁੰਦਾ ਉੱਥੇ ਨਾਲ ਹੀ, ਇਹ ਸਾਹਮਣੇ ਇੱਕ ਘਰ ਹੈ ਕਿ ਆਪਾਂ ਇਸ ਘਰ ਦੇ ਵਿੱਚ ਕੋਈ ਸਮਾਨ ਚੱਕਣਾ, ਮੈਂ ਸਮਾਨ ਚੱਕ ਕੇ ਮੈਂ ਤੈਨੂੰ ਤੇਰੇ ਘਰ ਛੱਡ ਦਿੰਦਾ। ਜਦੋਂ ਮਿਆਨੋ ਅੰਦਰ ਜਾਂਦਾ ਤੇ ਜੁਨਕੋ ਫਰੂਤਾ ਨੂੰ ਵੀ ਅੰਦਰ ਲੈ ਜਾਂਦਾ। ਜਿਵੇਂ ਹੀ ਜੁਨਕੋ ਫਰੂਤਾ ਅੰਦਰ ਜਾਂਦੀ ਆ, ਆਸੇ-ਪਾਸਿਓਂ ਜਿਹੜੇ ਉਹਦੇ ਹੋਰ ਦੋਸਤ ਸੀਗੇ, ਪੰਜ ਸੱਤ ਜਣੇ ਜਿਹੜੇ ਇਕੱਠੇ ਸੀ, ਮੇਨ ਪੰਜ ਬੰਦੇ ਸੀ, ਉਹ ਪੰਜੇ ਬੰਦੇ ਆ ਕੇ ਜੁਨਕੋ ਫਰੂਤਾ ਨੂੰ ਫੜ ਲੈਂਦੇ ਨੇ ਤੇ ਜੁਨਕੋ ਨੂੰ ਉੱਥੇ ਅੰਦਰ ਬੰਧਕ ਬਣਾ ਲੈਂਦੇ ਨੇ, ਕਿਡਨੈਪ, ਅਗਵਾ ਕਰ ਲੈਂਦੇ ਆ। ਫਿਰ ਇਹ ਤੋਂ ਬਾਅਦ ਹੁੰਦਾ ਕੀ ਆ ਕਿ ਉਹ ਪੰਜੇ ਜਣੇ ਬਾਰ-ਬਾਰ ਜੁਨਕੋ ਫਰੂਤਾ ਦੇ ਨਾਲ ਰੇਪ ਕਰਦੇ ਆ। 25 ਨਵੰਬਰ 1989 ਨੂੰ ਰੇਪ ਦੇ ਨਾਲ ਨਾਲ ਉਹਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਜਾਂਦਾ। ਉਹਦੀ ਬਾਡੀ ਦੇ ਸਾਰੇ ਸਾਰੇ ਅੰਗਾਂ ਤੇ, ਤਕਰੀਬਨ ਥੱਲੋਂ ਪੈਰ ਤੋਂ ਲੈ ਕੇ ਉੱਪਰ ਸਿਰ ਤੱਕ ਹਰ ਅੰਗ ਤੇ ਕੋਈ ਨਾ ਕੋਈ ਸੱਟ ਸੀ, ਬਹੁਤ ਜ਼ਿਆਦਾ ਖੂਨ ਵੀ ਨਿਕਲਦਾ, ਦਰਦ ਬਹੁਤ ਜ਼ਿਆਦਾ ਹੋ ਰਿਹਾ ਹੁੰਦਾ, ਪਰ ਉਹ ਜਿਹੜੇ ਪੰਜੇ ਜਾਣੇ ਸੀਗੇ ਉਹ ਨਹੀਂ ਹਟਦੇ। ਜੋ ਉਹਨਾਂ ਦੇ ਦਿਮਾਗ ਦੇ ਵਿੱਚ ਆਇਆ, ਉਹਨਾਂ ਨੇ ਸਭ ਕੁਝ ਕੀਤਾ ਉਹ ਕੁੜੀ ਦੇ ਨਾਲ। 17 ਸਾਲ ਦੀ ਬਹੁਤ ਛੋਟੀ ਜਿਹੀ ਬੱਚੀ ਸੀਗੀ ਉਹ। 25 ਤੋਂ ਬਾਅਦ 26 ਤਰੀਕ ਨੂੰ ਕਿਸੇ ਨਵੇਂ ਟਿਕਾਣੇ ਤੇ ਲੈ ਜਾਂਦੇ ਨੇ, ਆਪਣਾ ਟਿਕਾਣਾ ਚੇਂਜ ਕਰਦੇ ਨੇ ਤਾਂ ਕਿ ਅਸੀਂ ਤੇ ਪੁਲਿਸ ਦੀ ਨਿਗਾਹ ਦੇ ਵਿੱਚ ਨਾ ਆਈਏ। 26 ਤਰੀਕ ਨੂੰ ਉਹਦੇ ਮਾਂ-ਬਾਪ ਵੀ ਲੱਭਦੇ ਨੇ ਬਹੁਤ, ਜੁਨਕੋ ਨਹੀਂ ਮਿਲਦੀ ਉਹਨਾਂ ਨੂੰ। ਫਿਰ ਉਹ ਪੁਲਿਸ ਕੋਲ ਜਾਂਦੇ ਨੇ। ਪੁਲਿਸ ਵਾਲੇ ਜੁਨਕੋ ਦੇ ਸਾਰੇ ਕਲਾਸ ਵਾਲੇ ਬੱਚਿਆਂ ਨੂੰ ਇਕੱਠੇ ਕਰਕੇ ਉਹਨਾਂ ਦੇ ਘਰਾਂ ਦੇ ਵਿੱਚ ਜਾਂਦੇ ਆ ਤੇ ਉਹਨਾਂ ਤੋਂ ਪੁੱਛਗਿੱਛ ਕਰਦੇ ਆ। ਤਾਂ ਜਿਹੜੇ ਜੁਨਕੋ ਦੇ ਕਲਾਸ ਵਾਲੇ ਸੀ, ਉਹਨਾਂ ਦੇ ਵਿੱਚੋਂ ਹੀ ਇੱਕ ਮੁੰਡਾ ਮਿਆਨੋ ਦਾ ਬਹੁਤ ਖਾਸ ਦੋਸਤ ਸੀਗਾ, ਉਹਦੇ ਗੈਂਗ ਦਾ ਮੈਂਬਰ ਹੀ ਸੀ। ਉਹ ਆ ਕੇ ਮਿਆਨੋ ਨੂੰ ਦੱਸਦਾ ਕਿ ਇਹਦੇ ਮਾਂ-ਬਾਪ ਨੇ ਪੁਲਿਸ ਦੇ ਵਿੱਚ ਕੰਪਲੇਂਟ ਕਰਤੀ ਆ ਤੇ ਆਪਾਂ ਫੜੇ ਜਾਵਾਂਗੇ। ਮਿਆਨੋ ਨੂੰ ਗੁੱਸਾ ਆਉਂਦਾ, ਉਹ ਜਾ ਕੇ ਜੁਨਕੋ ਨੂੰ ਬਹੁਤ ਜ਼ਿਆਦਾ ਕੁੱਟਦਾ ਮਾਰਦਾ, ਈਵਨ ਕਿ ਉਹਦੇ ਉੱਪਰ ਮੋਮਬੱਤੀਆਂ ਚਲਾ ਕੇ, ਜਿਹੜੀ ਗਰਮ ਮੋਮ ਹੁੰਦੀ ਆ, ਗਰਮ ਵੈਕਸ ਹੁੰਦੀ ਆ ਨਾ, ਉਹ ਮੋਮ ਨੂੰ ਪਿਘਲਾ ਕੇ ਉਹਦੇ ਸਰੀਰ ਦੇ ਉੱਪਰ ਪਾਈ ਜਾਂਦੀ ਆ। ਉਹਨੂੰ ਕਿਵੇਂ ਨਾ ਕਿਵੇਂ ਕਰਕੇ ਉਹਨੇ ਸਹਿਣ ਕੀਤਾ ਤੇ ਉਹਨੂੰ ਫਿਰ ਕਿਸੇ ਨਵੇਂ ਟਿਕਾਣੇ ਤੇ ਲੈ ਜਾਂਦੇ ਨੇ ਤਾਂ ਕਿ ਪੁਲਿਸ ਇੱਥੇ ਨਾ ਆਵੇ। ਨਵਾਂ ਟਿਕਾਣਾ ਵੀ ਉਹਨਾਂ ਦੇ ਕਿਸੇ ਦੋਸਤ ਦਾ ਘਰ ਹੀ ਹੁੰਦਾ। ਉਹਦੇ ਮਾਂ-ਬਾਪ ਜਿਹੜੇ ਸੀਗੇ, ਮਾਂ-ਬਾਪ ਉਸ ਟਾਈਮ ਉੱਥੇ ਘਰੇ ਹੈ ਨਹੀਂ ਸੀ, ਕਿਸੇ ਹੋਰ ਜਗ੍ਹਾ ਤੇ ਕਿਤੇ ਰਿਸ਼ਤੇਦਾਰੀ 'ਚ ਗਏ ਹੋਏ ਸੀ, ਤਾਂ ਉਹਦੇ ਘਰ ਦੇ ਵਿੱਚ ਰੱਖਿਆ ਜਾਂਦਾ। ਮਿਆਨੋ ਆਪਣੇ ਦੋਸਤ ਨੂੰ ਕਹਿੰਦਾ ਕਿ ਥੋੜ੍ਹੇ ਦਿਨ ਤੇਰੇ ਘਰ 'ਚ ਅਸੀਂ ਇਸ ਕੁੜੀ ਨੂੰ ਰੱਖਾਂਗੇ ਕਿ ਜਦੋਂ ਤੇਰੇ ਮਾਂ-ਬਾਪ ਆਉਣਗੇ, ਉਦੋਂ ਪਹਿਲਾਂ ਅਸੀਂ ਇਹਨੂੰ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕਰ ਦਾਂਗੇ। ਉਸ ਘਰ ਦੇ ਵਿੱਚ ਇੱਕ ਵਾਰ ਮੌਕਾ ਮਿਲਦਾ ਜੁਨਕੋ ਨੂੰ ਪੁਲਿਸ ਨੂੰ ਫੋਨ ਕਰਨ ਦਾ। ਫੋਨ ਕਰਦੀ ਹੈ, ਪਰ ਉਸੇ ਸਮੇਂ ਦੇ ਦੌਰਾਨ ਹੀ ਮਿਆਨੋ ਆ ਜਾਂਦਾ, ਫੋਨ ਫਟਾਫਟ ਉਹ ਕੱਟ ਦਿੰਦੀ ਆ। ਮਿਆਨੋ ਜਦੋਂ ਬੈਕ ਕਾਲ ਆਉਂਦੀ ਹੈ ਹੈਲਪਲਾਈਨ ਤੋਂ ਕਿ ਤੁਹਾਡੇ ਘਰ ਤੋਂ ਫੋਨ ਆਈ ਹੈ, ਤਾਂ ਮਿਆਨੋ ਝੂਠ ਬੋਲ ਦਿੰਦਾ ਕਿ ਨਹੀਂ, ਗਲਤੀ ਨਾਲ ਕੋਈ ਰੋਂਗ ਨੰਬਰ ਲੱਗ ਗਿਆ ਹੋਣਾ, ਅਸੀਂ ਕਿਸੇ ਨੇ ਇਸ ਹੈਲਪਲਾਈਨ ਤੇ ਫੋਨ ਨਹੀਂ ਕੀਤਾ। ਪੁਲਿਸ ਵਾਲੇ ਵੀ ਇਗਨੋਰ ਕਰ ਜਾਂਦੇ ਨੇ ਕਿ ਚਲੋ ਹੋ ਗਈ ਹੋਣੀ ਆ ਗਲਤੀ।
ਮਿਆਨੋ ਦੇ ਦੋਸਤ ਦੇ ਘਰ ਦੇ ਵਿੱਚ ਜਿੱਥੇ ਜੁਨਕੋ ਨੂੰ ਰੱਖਿਆ ਗਿਆ, ਉਸ ਘਰ ਦੇ ਵਿੱਚ ਇੱਕ ਛੋਟਾ ਬੱਚਾ ਕੰਮ ਕਰਦਾ ਹੁੰਦਾ। ਛੋਟੇ ਬੱਚੇ ਨੂੰ, ਬੱਚਾ ਵੀ ਸਾਰਾ ਕੁਝ ਦੇਖਦਾ ਕਿ ਕਿੰਨਾ ਜ਼ਿਆਦਾ ਜ਼ੁਲਮ ਹੋ ਰਿਹਾ ਉਸ ਕੁੜੀ ਤੇ, ਅਤਿਆਚਾਰ ਹੋ ਰਿਹਾ। ਤਾਂ ਉਹ ਜਿਹੜਾ ਬੱਚਾ ਹੁੰਦਾ, ਨੇੜਲੇ ਕਿਸੇ ਘਰ ਦੇ ਵਿੱਚ ਜਾ ਕੇ ਦੱਸਦਾ ਕਿ ਸਾਡੇ ਘਰ ਦੇ ਵਿੱਚ ਇੱਦਾਂ ਕਰਕੇ ਇੱਕ ਕੁੜੀ ਨੂੰ ਅਗਵਾ ਕਰਕੇ ਲਿਆਂਦਾ ਗਿਆ ਤੇ ਇਹਦੇ ਨਾਲ ਰੋਜ਼ ਕੁੱਟਮਾਰ ਹੁੰਦੀ ਹੈ। ਪਰ ਉਹ ਨੇੜਲੇ ਘਰ ਵਾਲਿਆਂ ਨੂੰ ਪਤਾ ਹੁੰਦਾ ਕਿ ਮਿਆਨੋ ਔਰ ਇਹਦੇ ਦੋਸਤ ਸਾਰੇ ਜਕੂਜ਼ਾ ਗੈਂਗ ਦੇ ਨਾਲ ਜੁੜੇ ਹੋਏ ਨੇ ਤੇ ਉਹ ਜਿਹੜਾ ਗੈਂਗ ਹੈ ਜੀ, ਉਹ ਵੈਸੇ ਹੀ ਬਹੁਤ ਜ਼ਿਆਦਾ ਬਦਨਾਮ ਸੀ। ਤਾਂ ਉਹ ਜਿਹੜੇ ਹੁੰਦੇ ਨੇ, ਉਹ ਘਰ ਵਾਲੇ ਬਹੁਤਾ ਧਿਆਨ ਨਹੀਂ ਦਿੰਦੇ, ਪਾਸਾ ਵੱਟ ਜਾਂਦੇ ਨੇ, ਇਗਨੋਰ ਕਰ ਜਾਂਦੇ ਨੇ ਇਸ ਚੀਜ਼ ਨੂੰ। ਫਿਰ ਕੁਝ ਬੰਦੇ ਜਦੋਂ ਉਸ ਘਰ ਦੇ ਨੇੜਿਓਂ ਨਿਕਲਦੇ ਆ ਤੇ ਕਈ ਵਾਰ ਉਹਨਾਂ ਨੂੰ ਚੀਕਾਂ ਵੀ ਸੁਣਦੀਆਂ ਨੇ, ਪਰ ਉਹ ਵੀ ਪਾਸਾ ਵੱਟ ਜਾਂਦੇ ਨੇ, ਜਿਵੇਂ ਆਪਾਂ ਕਹਿ ਦਿੰਦੇ ਕਿ ਸ਼ਾਇਦ ਭੁਲੇਖਾ ਪਿਆ ਹੋਊਗਾ, ਤਾਂ ਉਹ ਵੀ ਇਗਨੋਰ ਕਰਕੇ ਨਿਕਲ ਜਾਂਦੇ ਨੇ ਕਿ ਸ਼ਾਇਦ ਸਾਨੂੰ ਭੁਲੇਖਾ ਪਿਆ ਹੋਊਗਾ। ਤਾਂ ਇੱਦਾਂ ਕਰਦੇ ਕਰਦੇ ਕਾਫੀ ਦਿਨ ਨਿਕਲ ਜਾਂਦੇ ਨੇ। ਇਹ ਕਿਹਾ ਗਿਆ, ਮਤਲਬ ਜਿਸ ਜਗ੍ਹਾ ਤੇ ਮੈਂ ਕਹਾਣੀ ਇਹ ਪੜ੍ਹੀ ਹੈ ਕਿਤਾਬ ਦੇ ਵਿੱਚ, ਕਿ ਉਸ ਇੱਕ ਮਹੀਨੇ ਤੋਂ 44 ਦਿਨਾਂ ਦੀ ਟੋਟਲ ਇਹ ਕਹਾਣੀ ਸੀ। 44 ਦਿਨਾਂ ਦੇ ਵਿੱਚ ਤਕਰੀਬਨ ਤਕਰੀਬਨ 100 ਬੰਦੇ ਨੇ ਜੁਨਕੋ ਫਰੂਤਾ ਦੇ ਨਾਲ ਰੇਪ ਕੀਤਾ, 500 ਤੋਂ ਵੱਧ ਵਾਰੀ ਰੇਪ ਕੀਤਾ ਗਿਆ। ਔਰ ਉਹ ਦਸੰਬਰ ਦੀ ਠੰਡ ਸੀਗੀ, ਨਵੰਬਰ ਦਸੰਬਰ ਦੇ ਦਿਨ, ਦਸੰਬਰ ਦੇ ਵਿੱਚ ਠੰਡ ਕਿੰਨੀ ਹੁੰਦੀ ਆਪਾਂ ਸਾਰਿਆਂ ਨੂੰ ਪਤਾ, ਪਰ ਇੰਨੀ ਠੰਡ ਦੇ ਵਿੱਚ ਵੀ ਜੁਨਕੋ ਨੂੰ ਬਿਨਾਂ ਕੱਪੜਿਆਂ ਤੋਂ ਰੱਖਿਆ ਜਾਂਦਾ ਸੀ। ਜਿੰਨੇ ਵੀ ਮਿਆਨੋ ਦੇ ਦੋਸਤ ਉੱਥੇ ਆਉਂਦੇ, ਸਾਰਿਆਂ ਦੇ ਸਾਹਮਣੇ ਉਹਨੂੰ ਬਿਨਾਂ ਕੱਪੜਿਆਂ ਤੋਂ ਲਿਆਂਦਾ ਜਾਂਦਾ ਤੇ ਉਹਦੇ ਨਾਲ ਕਈ ਵਾਰੀ ਉਹਦੀ ਬਾਕਸਿੰਗ ਕਿੱਟ ਬਣਾ ਲੈਂਦੇ ਸੀ, ਬੰਨ੍ਹ ਲੈਂਦੇ ਸੀ ਉਹਨੂੰ ਛੱਤ ਦੇ ਨਾਲ, ਕਿਸੇ ਹੈਂਗਰ ਦੇ ਨਾਲ ਉਹਨੂੰ ਟੰਗ ਦਿੰਦੇ ਸੀ ਤੇ ਫਿਰ ਉਹਦੇ ਨਾਲ ਬਾਕਸਿੰਗ ਕਿੱਟ ਬਣਾ ਕੇ ਉਹਦੇ ਨਾਲ ਮੁੱਕੀਆਂ ਮਾਰੀਆਂ ਜਾਂਦੀਆਂ, ਲੱਤਾਂ ਮਾਰੀਆਂ ਜਾਂਦੀਆਂ, ਬਹੁਤ ਜ਼ਿਆਦਾ ਉਹਦੇ ਨਾਲ ਅਤਿਆਚਾਰ ਕੀਤਾ ਗਿਆ। ਫਿਰ ਜਦੋਂ ਨਵਾਂ ਸਾਲ ਸੀ, ਨਵਾਂ ਸਾਲ ਤੇ ਤੁਸੀਂ ਦੇਖੋ ਵੀ ਉਹਦੇ ਨਾਲ ਉਹਨਾਂ ਨੇ ਸੈਲੀਬ੍ਰੇਸ਼ਨ ਕੀਤੀ ਇੱਕ ਤਰ੍ਹਾਂ ਨਾਲ, ਉਹ ਗੈਂਗ ਵਾਲੇ ਮੁੰਡਿਆਂ ਨੇ ਸੈਲੀਬ੍ਰੇਸ਼ਨ ਕਹਿ ਲਓ ਜਾਂ ਨਵਾਂ ਸਾਲ ਮਨਾਇਆ, ਹੈ ਨਾ। ਮਨਾਇਆ ਕਿਵੇਂ ਕਿ ਉਹਨੂੰ ਫਰਸ਼ ਤੇ ਲੰਮਿਆਂ ਪਾਇਆ ਗਿਆ ਬਿਨਾਂ ਕੱਪੜਿਆਂ ਤੋਂ, ਉਹਦੀਆਂ ਅੱਖਾਂ ਦੇ ਉੱਪਰ ਮੋਮਬੱਤੀਆਂ ਰੱਖੀਆਂ ਗਈਆਂ ਚਲਾ ਕੇ, ਦੋਨਾਂ ਅੱਖਾਂ ਦੇ ਉੱਪਰ, ਕਿ ਜਦੋਂ ਤੱਕ ਇਹ ਮੋਮਬੱਤੀਆਂ ਬੰਦ ਨਹੀਂ ਹੁੰਦੀਆਂ ਤਾਂ ਉਹ ਇੱਥੇ ਇੱਦਾਂ ਹੀ ਪਈ ਰਹਿਣਾ। ਮੋਮਬੱਤੀਆਂ ਚਲਾਈਆਂ ਗਈਆਂ, ਉਹ ਪਿਘਲ ਕੇ ਜਿਹੜੀ ਮੋਮ ਸੀ ਅੱਖਾਂ ਦੇ ਉੱਪਰ ਡਿੱਗਦੀ ਗਈ, ਜਦ ਤੱਕ ਉਹ ਬੁਝ ਨਹੀਂ ਗਈਆਂ ਉਦੋਂ ਤੱਕ ਜੁਨਕੋ ਨੂੰ ਉੱਠਣ ਲਈ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ, ਉਹਨੂੰ ਉੱਠਣ ਨਹੀਂ ਦਿੱਤਾ। ਜਦੋਂ ਉੱਠਦੀ ਸੀ, ਕੋਸ਼ਿਸ਼ ਕਰਦੀ ਸੀ, ਤਾਂ ਉਹਨੂੰ ਬਹੁਤ ਜ਼ਿਆਦਾ ਮਾਰਿਆ ਜਾਂਦਾ ਸੀ। ਇੱਕ ਤਰ੍ਹਾਂ ਨਾਲ ਉਹ ਦਿਮਾਗ ਤੋਂ ਪਾਗਲ ਵੀ ਹੋ ਗਈ ਸੀ, ਕਿਉਂਕਿ ਜਦੋਂ ਇੰਨਾ ਜ਼ਿਆਦਾ ਕੁੱਟਿਆ ਜਾ ਰਿਹਾ, ਉਹਦਾ ਦਿਮਾਗ ਕੰਮ ਕਰਨਾ ਬੰਦ ਕਰਤਾ ਸੀ। ਫਿਰ ਕੀ ਹੁੰਦਾ ਕਿ ਜਦੋਂ ਨਵਾਂ ਸਾਲ ਨਿਕਲਦਾ ਤਾਂ ਜੁਨਕੋ ਕਹਿੰਦੀ ਹੈ ਕਿ ਮੈਨੂੰ ਹੁਣ ਤਾਂ ਛੱਡ ਦਿਓ, ਹੁਣ ਮੇਰੇ ਨਾਲ ਬਹੁਤ ਕੁਝ ਹੋ ਗਿਆ। ਮਿਆਨੋ ਕਹਿੰਦਾ ਕਿ ਤੈਨੂੰ ਛੱਡ ਦਿੰਦੇ ਹਾਂ, ਪਰ ਇੱਕ ਸ਼ਰਤ ਤੇ, ਸਾਡੇ ਨਾਲ ਇੱਕ ਗੇਮ ਖੇਡ, ਜੇ ਤੂੰ ਗੇਮ ਜਿੱਤ ਗਈ ਤਾਂ ਤੈਨੂੰ ਅਸੀਂ ਛੱਡ ਦਾਂਗੇ, ਜੇ ਤੂੰ ਗੇਮ ਹਾਰ ਗਈ ਫਿਰ ਤੂੰ ਇੱਥੇ ਹੀ ਰਹੇਂਗੀ। ਜੁਨਕੋ ਦੀ ਚੰਗੀ ਕਿਸਮਤ ਕਹਿ ਲਓ ਜਾਂ ਮਾੜੀ ਕਿਸਮਤ, ਜੋ ਵੀ ਕਹਿ ਲਓ, ਮਾੜੀ ਕਿਸਮਤ ਹੀ ਸੀ ਮੇਰੇ ਖਿਆਲ 'ਚ ਤਾਂ, ਜੁਨਕੋ ਗੇਮ ਜਿੱਤ ਜਾਂਦੀ ਆ। ਜਿਹੜਾ ਮਿਆਨੋ ਸੀ ਉਹਨੂੰ ਗੁੱਸਾ ਆਉਂਦਾ ਕਿ ਮੇਰੇ ਤੋਂ ਇਹ ਗੇਮ ਕਿਵੇਂ ਜਿੱਤ ਗਈ। ਉਹਨੂੰ ਬਹੁਤ ਜ਼ਿਆਦਾ ਕੁੱਟਿਆ ਜਾਂਦਾ, ਥੋੜ੍ਹਾ ਥੋੜ੍ਹਾ ਕਰਕੇ ਉੱਤੇ ਪੈਟਰੋਲ ਪਾਉਣਾ ਸ਼ੁਰੂ ਕਰ ਦਿੰਦਾ, ਹੱਥਾਂ ਤੇ ਪੈਰਾਂ ਤੇ ਪੈਟਰੋਲ ਪਾਉਣਾ ਸ਼ੁਰੂ ਕਰ ਦਿੰਦਾ, ਨਾਲੇ ਅੱਗ ਲਾ ਦਿੰਦਾ।
ਪੈਟਰੋਲ ਗਲਤੀ ਨਾਲ ਜ਼ਿਆਦਾ ਪੈ ਜਾਂਦਾ, ਉਹ ਸਾਰੀ ਨੂੰ ਹੀ ਜੁਨਕੋ ਨੂੰ ਅੱਗ ਲੱਗ ਜਾਂਦੀ ਹੈ। 2 ਘੰਟੇ ਉਹਨਾਂ ਨੇ ਆਹ ਤੇਲ ਪਾ ਪਾ ਕੇ ਥੋੜ੍ਹੀ ਥੋੜ੍ਹੀ ਕਰਕੇ ਸਾੜਿਆ। 2 ਘੰਟਿਆਂ ਬਾਅਦ ਉਹਦੀ ਡੈਥ ਹੋ ਜਾਂਦੀ ਹੈ, ਕੁੜੀ ਮਰ ਜਾਂਦੀ ਹੈ। ਹੁਣ ਇੱਥੇ ਮੈਂ ਚੰਗੀ ਕਿਸਮਤ ਹੀ ਕਿਹਾ ਉਹਨੂੰ, ਕਿਉਂਕਿ ਉਹ ਤੇ ਵਿਚਾਰੀ ਤੇ ਪਹਿਲਾਂ ਹੀ ਬਹੁਤ ਜ਼ਿਆਦਾ ਅਤਿਆਚਾਰ ਹੋ ਰਿਹਾ ਸੀ ਤੇ ਜੇ ਉਹ ਮਰ ਗਈ ਤੇ ਉਹ ਠੀਕ ਹੀ ਹੋਇਆ, ਉਹਦਾ ਛੁਟਕਾਰਾ ਹੋ ਗਿਆ। ਤਾਂ ਉਹ ਤੋਂ ਬਾਅਦ ਕੀ ਹੋਇਆ, ਜਦੋਂ ਮਰ ਜਾਂਦੀ ਹੈ, ਮਰਨ ਤੋਂ ਬਾਅਦ ਉਹਨੂੰ ਇੱਕ ਵੱਡਾ ਡਰੰਮ ਲਿਆਉਂਦੇ ਨੇ, ਡਰੰਮ ਦੇ ਵਿੱਚ ਉਹਦੀ ਡੈੱਡ ਬੋਡੀ ਰੱਖ ਕੇ ਉੱਤੋਂ ਦੀ ਸੀਮੈਂਟ ਪਾ ਦਿੰਦੇ ਨੇ। ਸੀਮੈਂਟ ਗਿੱਲਾ ਕਰਕੇ ਉਹਨੂੰ ਪੱਕਾ ਉਹਦਾ ਮਤਲਬ ਕੰਧ ਦੇ ਵਿੱਚ ਜਿਵੇਂ ਚਿਣਨ ਵਾਲੀ ਗੱਲ ਹੋ ਜਾਂਦੀ ਹੈ, ਇੱਦਾਂ ਸੀਮੈਂਟ ਪਾ ਕੇ ਉਹਦੇ ਇੱਕ ਕੰਧ ਬਣਾ ਦਿੰਦੇ ਨੇ ਡਰੰਮ ਦੇ ਅੰਦਰ ਹੀ। ਇੱਕ ਫਿਰ ਟਰੱਕ ਦੇ ਵਿੱਚ ਲੱਦਦੇ ਆ, ਕਿਸੇ ਖਾਲੀ ਜਗ੍ਹਾ ਤੇ, ਕੂੜੇ ਵਾਲੀ ਜਗ੍ਹਾ ਤੇ ਸਿੱਟ ਆਉਂਦੇ ਨੇ। ਗੱਲ ਆਈ ਗਈ ਹੋ ਗਈ, ਕਹਾਣੀ ਖਤਮ। ਮਾਂ-ਬਾਪ ਵੀ ਲੱਭਦੇ ਸੀ, ਮਾਂ-ਬਾਪ ਨੂੰ ਨਹੀਂ ਲੱਭੀ ਉਹ। ਇਸੇ ਦੌਰਾਨ ਹੀ ਕੀ ਹੁੰਦਾ, ਕੁਝ ਕੁ ਦਿਨਾਂ ਬਾਅਦ ਹੀ, 10-15 ਦਿਨਾਂ ਬਾਅਦ ਮਿਆਨੋ ਨੂੰ ਪੁਲਿਸ ਫੜਦੀ ਆ ਕਿਸੇ ਹੋਰ ਰੇਪ ਕੇਸ ਦੇ ਵਿੱਚ। ਕਿਸੇ ਹੋਰ ਕੁੜੀ ਨੇ ਸ਼ਿਕਾਇਤ ਕੀਤੀ ਪੁਲਿਸ ਨੂੰ ਕਿ ਮਿਆਨੋ ਤੇ ਇਹਦੇ ਦੋਸਤਾਂ ਨੇ ਮੇਰੇ ਨਾਲ ਰੇਪ ਕੀਤਾ। ਪੁਲਿਸ ਆਉਂਦੀ ਆ, ਮਿਆਨੋ ਨੂੰ ਫੜਦੀ ਆ, ਮਿਆਨੋ ਨੂੰ ਕਹਿੰਦੀ ਆ ਕਿ ਸਾਨੂੰ ਘਰੇ ਲੈ ਕੇ ਚੱਲ ਜਿੱਥੇ ਤੂੰ ਇਸ ਜਿਹੜੀ ਉਹ ਸੈਕੰਡ ਲੇਡੀ ਆ ਕਿ ਜਿੱਥੇ ਸੈਕੰਡ ਕੁੜੀ ਨਾਲ ਤੂੰ ਰੇਪ ਕੀਤਾ। ਜਦੋਂ ਘਰੇ ਜਾਂਦੇ ਨੇ, ਉਹਨਾਂ ਨੂੰ ਜਿਹੜਾ ਜੁਨਕੋ ਨਾਲ ਇੰਨਾ ਜ਼ੁਲਮ ਹੋਇਆ ਸੀਗਾ, ਮੋਮਬੱਤੀਆਂ, ਸ਼ਰਾਬ, ਉਹਦੇ ਕੁਝ ਕੱਪੜੇ, ਕੁਝ ਅੰਡਰ ਗਾਰਮੈਂਟਸ ਜੁਨਕੋ ਦੇ, ਉਹ ਸਾਰੇ ਉਹਨੂੰ ਉੱਥੇ ਮਿਲਦੇ ਨੇ। ਪੁਲਿਸ ਨੂੰ ਸ਼ੱਕ ਹੁੰਦਾ, ਪੁਲਿਸ ਨੇ ਵੈਸੇ ਹੀ ਹਵਾ 'ਚ ਤੀਰ ਚਲਾਇਆ ਕਿ ਸਾਨੂੰ ਕੋਈ ਹੋਰ ਵੀ ਖਬਰ ਮਿਲੀ ਹੈ, ਜਿਹੜਾ ਤੁਸੀਂ ਪਹਿਲਾਂ ਕੋਈ ਕਤਲ ਕੀਤਾ ਤੇ ਰੇਪ ਕੀਤਾ, ਸਾਨੂੰ ਉਹਦੇ ਬਾਰੇ ਪਤਾ ਲੱਗਿਆ, ਦੱਸ ਸਾਨੂੰ ਉਹਦੀ ਡੈੱਡ ਬੋਡੀ ਕਿੱਥੇ ਆ। ਮਿਆਨੋ ਨੂੰ ਭੁਲੇਖਾ ਪੈ ਜਾਂਦਾ ਕਿ ਸ਼ਾਇਦ ਇਹਨਾਂ ਨੂੰ ਜੁਨਕੋ ਬਾਰੇ ਪਤਾ ਹੋਊਗਾ। ਤਾਂ ਮਿਆਨੋ ਪੁਲਿਸ ਨੂੰ ਆਪਣੇ ਨਾਲ ਉਸ ਖਾਲੀ ਜਗ੍ਹਾ ਤੇ ਲੈ ਜਾਂਦਾ ਕਿ ਡਰੰਮ ਦੇ ਵਿੱਚ ਡੈੱਡ ਬੋਡੀ ਪਈ ਹੈ। ਡਰੰਮ ਦੇ ਵਿੱਚੋਂ ਡੈੱਡ ਬੋਡੀ ਨਿਕਲਦੀ ਹੈ ਜੁਨਕੋ ਦੀ। ਫੇਰ ਟੋਕੀਓ ਦੇ ਵਿੱਚ ਖਬਰ ਫੈਲਦੀ ਆ ਕਿ ਜਿਹਨੂੰ ਇੱਕ ਮਹੀਨੇ ਤੋਂ ਤੁਸੀਂ ਲੱਭ ਰਹੇ ਹੋ, ਜੁਨਕੋ ਫਰੂਤਾ ਨਾਮ ਦੀ ਕੁੜੀ ਨੂੰ, ਉਹਦੀ ਮੌਤ ਹੋ ਚੁੱਕੀ ਆ। ਮਿਆਨੋ ਸਾਰੀ ਸਟੋਰੀ ਦੱਸਦਾ ਕਿ ਇਹਨੂੰ ਅਸੀਂ ਕਿਵੇਂ ਮਾਰਿਆ, ਡੇਲੀ ਬੇਸਿਸ ਤੇ ਕਿਵੇਂ ਇਹਦੇ ਨਾਲ ਅਤਿਆਚਾਰ ਕੀਤਾ ਜਾਂਦਾ ਸੀ, ਰੋਜ਼ ਹਰ ਰੋਜ਼ ਕਿਵੇਂ ਕੀਤਾ ਜਾਂਦਾ ਸੀ ਇਹਦੇ ਨਾਲ ਸਾਰਾ ਕੁਝ, ਉਹ ਸਾਰੀ ਡਿਟੇਲ 'ਚ ਦੱਸਦਾ। ਹੁਣ ਇੱਥੇ ਜਿਵੇਂ ਆਪਣੇ ਇੰਡੀਆ ਦੇ ਵਿੱਚ ਵੀ ਕਾਨੂੰਨ ਹੈ, ਉਹ ਕਾਨੂੰਨ ਵੈਸੇ ਮੈਨੂੰ ਤਾਂ ਪਰਸਨਲੀ ਸਹੀ ਨਹੀਂ ਲੱਗਦਾ। ਜੇ 18 ਸਾਲ ਤੋਂ ਤੁਸੀਂ ਘੱਟ ਹੋ ਤਾਂ ਤੁਹਾਡੀ ਜਿਹੜੀ ਆਇਡੈਂਟੀਟੀ ਆ ਤੁਹਾਡੀ, ਉਹ ਡਿਸਕਲੋਜ਼ ਨਹੀਂ ਕੀਤੀ ਜਾਂਦੀ, ਆਮ ਲੋਕਾਂ 'ਚ ਦੱਸਿਆ ਨਹੀਂ ਜਾਂਦਾ, ਅਖਬਾਰਾਂ 'ਚ ਤੁਹਾਡੀਆਂ ਫੋਟੋਆਂ ਨਹੀਂ ਛਪਦੀਆਂ ਤੇ ਪਲੱਸ ਤੁਹਾਨੂੰ ਸਜ਼ਾ ਵੀ ਘੱਟ ਮਿਲਦੀ ਹੈ। ਪਰ ਇੱਕ ਪੱਤਰਕਾਰ ਨੂੰ ਪਤਾ ਲੱਗਦੀ ਇਹ ਚੀਜ਼, ਉੱਥੇ ਦਾ ਨਿਊਜ਼ਪੇਪਰ ਦਾ ਪਬਲਿਸ਼ਰ ਹੁੰਦਾ ਟੋਕੀਓ ਦਾ ਲੋਕਲ, ਉਹਨੂੰ ਪਤਾ ਲੱਗਦੀ ਆ ਉਸ ਚੀਜ਼ ਬਾਰੇ ਕਿ ਸਾਰੇ ਮਾਈਨਰ ਨੇ, 18 ਸਾਲ ਤੋਂ ਘੱਟ ਨੇ ਤੇ ਪਰ ਇਹਨਾਂ ਨੇ ਜ਼ੁਲਮ ਬਹੁਤ ਜ਼ਿਆਦਾ ਕੀਤਾ। ਤਾਂ ਉਹ ਪੱਤਰਕਾਰ ਹਿੰਮਤ ਕਰਦਾ ਤੇ ਉਹ ਸਾਰਿਆਂ ਦੀ, ਪੰਜ ਜਣੇ ਮੇਨ ਅਰੈਸਟ ਕੀਤੇ ਜਾਂਦੇ ਨੇ, ਪੰਜਾਂ ਜਣਿਆਂ ਦੀਆਂ ਫੋਟੋਆਂ ਅਖਬਾਰਾਂ 'ਚ ਛਾਪ ਦਿੰਦਾ ਵਿਦ ਉਹਨਾਂ ਦੇ ਸਾਰੇ ਨਾਮ, ਉਹਨਾਂ ਦੇ ਐਡਰੈਸ, ਸਾਰਾ ਅਤਾ ਪਤਾ ਸਭ ਕੁਝ ਅਖਬਾਰਾਂ 'ਚ ਛਾਪ ਦਿੰਦਾ। ਬਹੁਤ ਰੌਲਾ ਪੈਂਦਾ ਕਿ ਕਾਨੂੰਨ ਚੇਂਜ ਕੀਤਾ ਜਾਵੇ, ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਜ਼ਾ ਦਿੱਤੀ ਜਾਵੇ। ਤਾਂ ਉਹਦੇ ਵਿੱਚ ਜਿਹੜੇ ਪੰਜ ਹੁੰਦੇ ਨੇ, ਪੰਜਾਂ ਚੋਂ ਚਾਰਾਂ ਨੂੰ 7 ਸਾਲ ਦੀ ਸਜ਼ਾ ਹੁੰਦੀ ਹੈ। ਜਿਹੜਾ ਜੁਨਕੋ ਹੁੰਦਾ, ਜੁਨਕੋ ਨੂੰ ਉਹਦੇ ਜਿੰਨੇ ਵੀ ਜ਼ੁਲਮ ਕੀਤੇ ਗਏ ਸਾਰੀਆਂ ਚੀਜ਼ਾਂ ਦੀ 17 ਸਾਲਾਂ ਦੀ ਸਜ਼ਾ ਹੁੰਦੀ ਹੈ।
ਇਹਦੇ ਵਿਰੁੱਧ ਫਿਰ ਜਿਹੜੇ ਪੰਜੇ ਹੁੰਦੇ ਨੇ ਉੱਥੋਂ ਦੇ, ਜਿਹੜਾ ਹਾਇਰ ਕੋਰਟ ਹੈ, ਹਾਇਰ ਕੋਰਟ ਕੋਲੇ, ਵੱਡੀ ਕੋਰਟ ਕੋਲੇ ਅਪੀਲ ਕਰਦੇ ਨੇ। ਵੱਡੀ ਕੋਰਟ ਦੇ ਵਿੱਚ ਜਿਹੜੀ ਲੇਡੀ ਜੱਜ ਸੀਗੀ, ਉਹਨੇ ਸਾਰਿਆਂ ਦੀ 3-3 ਸਾਲ ਦੀ ਸਜ਼ਾ ਹੋਰ ਵਧਾ ਤੀ। ਜਿਨ੍ਹਾਂ ਨੂੰ 7 ਸਾਲ ਮਿਲੀ ਸੀਗੀ, ਉਹ 10 ਸਾਲ ਹੋ ਗਈ। ਜਿਹਨੂੰ ਮਿਆਨੋ ਨੂੰ ਸ਼ਾਇਦ 16 ਜਾਂ 17 ਸਾਲ ਦੀ ਮਿਲੀ ਸੀ, ਉਹਦੇ 3 ਸਾਲ ਹੋਰ ਉਹਨੇ ਐਡ ਕਰਤੇ। ਤਾਂ ਉਹ ਸਜ਼ਾ ਮਿਲੀ ਜੀ। ਇੰਨਾ ਅਤਿਆਚਾਰ ਵਿਚਾਰੀ ਨੇ ਝੱਲਿਆ, 44 ਦਿਨਾਂ ਬਾਅਦ ਉਸ ਕੁੜੀ ਦੀ ਮੌਤ ਹੋਈ। ਫਿਰ ਇਹ ਹੋਇਆ, ਜਿਹੜੇ ਸਕੂਲ ਦੇ ਵਿੱਚ ਉਹ ਪੜ੍ਹਦੀ ਸੀ, ਸਕੂਲ ਵਾਲਿਆਂ ਨੂੰ ਪਤਾ ਸੀਗਾ ਬਹੁਤ ਪੜ੍ਹਨ ਵਾਲੀ ਔਰ ਹੋਣਹਾਰ ਇਹ ਬੱਚੀ ਹੈ। ਸਕੂਲ ਵਾਲਿਆਂ ਨੇ ਉਹਨੂੰ ਡਿਗਰੀ ਦਿੱਤੀ, ਜਿਹੜਾ ਵੀ ਉਹਦਾ 10ਵੀਂ ਦਾ ਸਰਟੀਫਿਕੇਟ ਹੋਣਾ ਆਪਣੇ, ਉਹ ਬਾਹਰਲੇ ਦੇਸ਼ਾਂ ਦਾ ਡਿਗਰੀ ਕਹਿੰਦੇ ਨੇ ਉਹਨੂੰ ਸ਼ਾਇਦ, ਹੈ ਨਾ, ਤਾਂ ਉਹਨੂੰ ਡਿਗਰੀ ਦਿੱਤੀ ਗਈ ਜਿਹੜੀ ਉਹ ਕਲਾਸ ਦੇ ਵਿੱਚ ਪੜ੍ਹਦੀ ਸੀ ਕਿ ਕਹਿੰਦੇ ਇੱਥੋਂ ਪਾਸ ਆਊਟ ਹੋ ਗਈ ਹੈ, ਸਾਰਾ ਕੁਝ ਇਹਨੇ ਪੜ੍ਹ ਲਿਆ, ਚਾਹੇ ਉਹਨੇ ਪੇਪਰ ਵੀ ਨਹੀਂ ਸੀ ਦਿੱਤੇ, ਉਹ ਤੋਂ ਪਹਿਲਾਂ ਤਾਂ ਉਹਦੀ ਮੌਤ ਹੀ ਹੋ ਗਈ ਸੀ। ਫਿਰ ਟੋਕੀਓ ਸ਼ਹਿਰ ਦੇ ਵਿੱਚ ਜੁਨਕੋ ਫਰੂਤਾ ਨਾਮ ਦਾ ਇੱਕ ਬੁੱਤ ਵੀ ਬਣਾਇਆ ਗਿਆ, ਇੱਕ ਚੌਂਕ ਵੀ ਬਣਾਇਆ ਗਿਆ ਉਹਦੇ ਨਾਮ ਤੇ, ਜਿਹੜਾ ਅੱਜ ਵੀ ਮੌਜੂਦ ਹੈ। ਸੋ ਇਹ ਕਹਾਣੀ ਸੁਣਾਉਣ ਦਾ ਜਿਹੜਾ ਮੇਰਾ ਮੇਨ ਮੰਤਵ, ਮੇਨ ਮੇਰਾ ਮੋਟਿਵ ਸੀਗਾ, ਜਿਹੜਾ ਮੋਟਿਵ ਇਹੀ ਸੀ ਕਿ ਥੋੜ੍ਹੀਆਂ ਅੱਖਾਂ, ਕੰਨ, ਦਿਮਾਗ ਖੁੱਲ੍ਹੇ ਰੱਖਿਆ ਕਰੋ, ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਔਰ ਜੇ ਤੁਹਾਡੇ ਆਸੇ-ਪਾਸੇ ਕਿਤੇ ਇਦਾਂ ਦਾ ਕੁਝ ਹੁੰਦਾ ਤਾਂ ਜੋ ਬੈਸਟ ਪੋਸੀਬਲ ਹੈ, ਇਗਨੋਰ ਨਹੀਂ ਕਰਨਾ ਉਸ ਚੀਜ਼ ਨੂੰ। ਜੋ ਬੈਸਟ ਪੋਸੀਬਲ ਹੈ, ਚਾਹੇ ਪੁਲਿਸ ਕੋਲੇ ਜਾਓ, ਚਾਹੇ ਆਪਣੇ ਕਿਸੇ ਦੋਸਤ ਮਿੱਤਰ ਨੂੰ ਦੱਸੋ, ਆਪਣੇ ਨੇੜਲੇ ਕਿਸੇ ਵੀ ਪੰਚ, ਸਰਪੰਚ, ਕਾਉਂਸਲਰ ਨੂੰ ਜਾਂ ਕਿਸੇ ਨੂੰ ਵੀ ਦੱਸੋ। ਜੋ ਤੁਸੀਂ ਕਰ ਸਕਦੇ ਹੋ ਉਸ ਚੀਜ਼ ਨੂੰ ਰੋਕਣ ਲਈ, ਬਚਾਉਣ ਲਈ ਕਿਸੇ ਨੂੰ, ਉਹ ਤੁਹਾਨੂੰ ਕਰਨਾ ਚਾਹੀਦਾ। ਸੋ ਫਾਈਨਲੀ ਮੈਸੇਜ ਇਹੀ ਸੀਗਾ ਜੀ। Thank you, ਸਤਿ ਸ਼੍ਰੀ ਅਕਾਲ।